ਸ਼ਿਮਰ ਦੇ ਉੱਪਰ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ handcrafted ਸੂਟ। ਆਜੋ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਸਾਡੇ ਇਹ ਸੂਟ ਵੀ ਬਹੁਤ ਪਸੰਦ ਆਉਣਗੇ। ਆਰਡਰ ਕਰਨ ਲਈ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ ਸੂਟ ਦਾ ਸਕਰੀਨਸ਼ਾਟ ਲੈ ਕੇ। ਅਗਰ ਤੁਸੀਂ ਹਾਲੇ ਤੱਕ ਸਾਡਾ YouTube channel subscribe ਨਹੀਂ ਕੀਤਾ ਤਾਂ ਕਿੱਦਾਂ ਦੇਖੋਗੇ ਜੀ ਸੋਹਣੇ ਸੋਹਣੇ ਸੂਟ? ਆਜੋ ਇਸ ਵੈਡਿੰਗ ਸੀਜ਼ਨ ਦੇ ਵਿੱਚ ਨਵੇਂ ਸੂਟਾਂ ਦੇ, Kaur Boutique ਦੇ ਬਣੇ ਡਿਜ਼ਾਈਨਰ ਸੂਟਾਂ ਦੇ ਨਾਲ ਸ਼ੁਰੂਆਤ ਕਰੋ। ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ, ਇਹ ਹੈਗਾ ਜੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪਰਪਲ ਕਲਰ। ਇਹਨੂੰ ਆਪਾਂ ਨੇ ਟਾਈ ਐਂਡ ਡਾਈ ਦੇ ਵਿੱਚ ਰੈਡੀ ਕੀਤਾ। ਪੱਲੇ ਦੇ ਉੱਪਰ ਬਹੁਤ ਪਿਆਰਾ ਵਰਕ ਹੋਇਆ। ਸ਼ਰਟ ਦੇ, ਪੂਰੇ ਸ਼ਰਟ ਦੇ ਫਲੇਅਰ ਦੇ ਉੱਪਰ ਦੇਖੋ ਕਿੰਨੀਆਂ ਸੋਹਣੀਆਂ ਆਪਾਂ ਨੇ ਫੁੱਲਾਂ ਦੀਆਂ ਬੂਟੀਆਂ ਪਾਈਆਂ ਨੇ। ਬਹੁਤ ਹੀ ਪਿਆਰੀ ਇਹਦੀ ਨੈਕਲਾਈਨ ਬਣੀ ਹੈ। ਇਹਦੇ 'ਚ ਵੀ ਦੇਖੋ ਆਪਾਂ ਕਲਰਡ ਸਿੱਪੀਆਂ, ਕਲਰ ਬੀਡਸ, ਬਹੁਤ ਕੁਝ ਐਡ ਕਰਦੇ ਹਾਂ, ਐਕਸਟਰਾ ਐਡ ਔਨ ਕਰਦੇ ਹਾਂ। ਇਹ ਆਪਾਂ ਨੇ ਸਲੀਵਸ ਦੇ ਉੱਪਰ ਵਰਕ ਕੀਤਾ। ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਪੈਸ਼ਲ ਜਿਹਾ ਸੂਟ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਪੈਸ਼ਲ ਜਿਹਾ ਸੂਟ। ਅਗਰ ਤੁਸੀਂ ਵੀ ਆਪਣੇ ਘਰ ਆ ਰਹੇ ਵੈਡਿੰਗ ਸੀਜ਼ਨ ਦੇ ਵਿੱਚ ਸਪੈਸ਼ਲ ਦਿਖਣਾ ਚਾਹੁੰਦੇ ਹੋ, ਸੋਹਣੇ ਦਿਖਣਾ ਚਾਹੁੰਦੇ ਹੋ, ਤਾਂ ਬੁਟੀਕ ਸਟਾਈਲ ਪਾਓ, ਸਪੈਸ਼ਲੀ Kaur Boutique style ਪਾਓ। ਲਓ ਜੀ, ਇਹ ਹੋ ਗਈ ਸ਼ਰਟ। ਇਹਦੇ ਨਾਲ ਆਪਾਂ ਨੇ ਰੈਡੀ ਕੀਤੀ ਹੈ ਸਲਵਾਰ, ਪਰਪਲ ਕਲਰ ਦੀ ਸਲਵਾਰ। ਜਦੋਂ ਸੂਟ ਇੰਨਾ ਸੋਹਣਾ ਹੋਵੇ ਤਾਂ ਉਹਦੀ ਚੁੰਨੀ ਵੀ ਬਹੁਤ ਸਪੈਸ਼ਲ ਹੋਣੀ ਚਾਹੀਦੀ ਹੈ। ਟਾਈ ਐਂਡ ਡਾਈ ਦੇ ਵਿੱਚ ਤਿਆਰ ਕੀਤੀ ਆਪਾਂ ਨੇ। ਬਹੁਤ ਹੀ ਪਿਆਰੀ ਇਹਦੇ ਉੱਪਰ ਲੈਸ ਲਗਾਈ ਹੈ, ਲਹਿਰੀਆ ਪਾਇਆ ਇਹਦੇ ਉੱਪਰ ਬਹੁਤ ਸੋਹਣੇ ਤਰੀਕੇ ਦੇ ਨਾਲ। ਦੇਖੋ, ਸੋਹਣਾ ਲੱਗ ਰਿਹਾ ਨਾ? ਤੁਸੀਂ ਵੀ ਆਪਣੇ ਲਈ ਬਣਵਾਉਣਾ ਤਾਂ ਫਿਰ WhatsApp ਕਰੋ। ਇਹਦੇ 'ਚ ਹੋਰ ਵੀ ਕਲਰ ਨੇ, ਦਿਖਾਉਂਦੇ ਆ ਤੁਹਾਨੂੰ। ਨੈਕਸਟ ਕਲਰ ਜਿਹੜਾ ਆਪਾਂ ਤੁਹਾਨੂੰ ਦਿਖਾ, ਇਹ ਸੂਟ ਆਪਾਂ ਬਣਾ ਲਿਆ ਹੋਇਆ, ਆਪਣੇ ਕੋਲ ਅਨਸਟਿਚ ਵੀ ਨੇ। ਇਹ ਆਪਾਂ ਨੇ 5-6 ਕਲਰ ਦੇ ਵਿੱਚ ਬਣਾਏ ਨੇ। ਲਾਸਟ ਈਅਰ ਵੀ ਸੂਟ ਬਣਾਏ ਸੀ, ਬਹੁਤ ਪਿਆਰੇ, ਬਹੁਤ ਸੋਹਣੇ। ਲਓ ਜੀ, ਅਨਪੈਕ ਕਰ ਲਈਏ ਸੂਟਾਂ ਨੂੰ। ਨੈਕਸਟ ਕਲਰ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ, ਤੁਹਾਨੂੰ ਪਤਾ ਸਾਡਾ ਇੱਕ ਨਾਲ ਦਾ ਦੂਸਰਾ ਸੂਟ ਨਹੀਂ ਹੁੰਦਾ। ਅਸੀਂ ਹਮੇਸ਼ਾ ਡਿਜ਼ਾਈਨ ਤੇ ਸਟਰਕਚਰ ਹੈ ਜਿਹੜਾ ਉਹਦਾ ਬਦਲ ਦਿੰਨੇ ਆ। ਦੇਖੋ, ਸੋਹਣਾ ਲੱਗਿਆ? ਗੈਸ ਕਰੋ ਇਹ ਕਿਹੜਾ ਕਿਹੜਾ ਰੰਗ। ਇਹ ਰਸਟ ਦੇ ਨਾਲ ਆਪਾਂ ਨੇ ਮਸਟਰਡ ਕਲਰ ਦਾ ਕੰਬੀਨੇਸ਼ਨ ਬਣਾਇਆ। ਰੈੱਡ ਰਸਟ ਤੇ ਮਸਟਰਡ ਕਲਰ ਦਾ ਕੰਬੀਨੇਸ਼ਨ, ਬਹੁਤ ਹੀ ਪਿਆਰੀਆਂ ਬੂਟੀਆਂ ਪਾਈਆਂ ਨੇ। ਪਹਿਲਾ ਜਿਹੜਾ ਸੂਟ ਦੇਖਿਆ ਤੁਸੀਂ, ਇਹਦੀ ਆਪਾਂ ਨੇ ਲਾਈਟ ਸ਼ੇਡ ਦੇ ਵਿੱਚ ਸਲੀਵਸ ਰੱਖੀਆਂ ਨੇ। ਇਹਦੇ ਵਿੱਚ ਆਪਾਂ ਨੇ ਕੀ ਕੀਤਾ, ਅਪਰ ਪੋਰਸ਼ਨ ਨਾਲ ਸਲੀਵ ਨਹੀਂ ਮੈਚ ਕੀਤੀਆਂ, ਆਪਾਂ ਨੇ ਬਾਟਮ ਦੇ ਨਾਲ ਸਲੀਵ ਦਾ ਪੈਟਰਨ ਰੱਖਿਆ, ਲੇਕਿਨ ਇਹਦੇ ਉੱਪਰ ਪੀਲੇ ਰੰਗ ਦੀ ਆਪਾਂ ਨੇ ਛੋਟੀ ਛੋਟੀ ਬੂਟੀ ਪਾਤੀ ਹੈ, ਪਤਾਸੇ ਜਿਹੇ, ਬੜੇ ਸੋਹਣੇ ਲੱਗ ਰਹੇ ਨੇ ਸੂਟ ਦੇ ਉੱਪਰ। ਇਹ ਰਹੀਆਂ ਆਪਣੀਆਂ ਬਾਹਾਂ ਜੀ। ਤੁਸੀਂ ਅਗਰ ਸਾਡਾ ਵਰਕ ਦੇਖੋਗੇ ਨਾ, ਤਾਂ ਅਸੀਂ ਬਹੁਤ ਬਰੀਕੀ ਨਾਲ ਕੰਮ ਕਰਦੇ ਹਾਂ। ਕੈਮਰਾ ਥੋੜਾ ਨੇੜੇ ਲੈ ਇਹਨਾਂ ਨੂੰ ਦਿਖਾਈਏ ਆਪਾਂ। ਮਤਲਬ ਸਾਡਾ ਹੈਂਡ ਵਰਕ ਇੰਨਾ ਵਧੀਆ ਹੁੰਦਾ, ਜੇ ਤੁਸੀਂ ਇਹਨੂੰ ਬ੍ਰਸ਼ ਨਾਲ ਵੀ ਰੱਬ ਕਰੋ ਨਾ, ਤਾਂ ਵੀ ਖਰਾਬ ਨਹੀਂ ਹੁੰਦਾ। ਅਸੀਂ ਇੰਨੇ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਹਾਂ, ਸਾਡੀ ਸਾਰੀ ਟੀਮ ਹੀ। ਤੇ ਇਹਦੇ ਨਾਲ ਆਪਾਂ ਨੇ ਰਸਟ ਕਲਰ ਦੀ ਹੀ ਬਾਟਮ ਰੈਡੀ ਕੀਤੀ ਹੈ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਬਹੁਤ ਸਪੈਸ਼ਲ ਹੈ, ਪਿਆਰੀ ਜੀ ਲੈਸ ਤੇ ਪਿਆਰਾ ਜਿਹਾ ਟਾਈ ਐਂਡ ਡਾਈ। ਦੇਖੋ, ਸੋਹਣਾ ਲੱਗ ਰਿਹਾ ਨਾ? ਅਗਰ ਤੁਸੀਂ ਇਹ ਸੂਟ ਆਪਣੇ ਲਈ ਬੁੱਕ ਕਰਨਾ ਤੇ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਮੈਸੇਜ ਕਰੋ। ਇਹਦੇ 'ਚ ਇੱਕ ਸੂਟ ਤੁਹਾਨੂੰ ਇਸ ਵੀਡੀਓ 'ਚ ਆਪਾਂ ਹੋਰ ਦਿਖਾ ਦਿੰਨੇ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬੜਾ ਸਪੈਸ਼ਲ ਜਿਹਾ ਸੂਟ ਹੈ। ਇਹ ਆਪਾਂ ਨੇ ਬਲੂ ਕਲਰ ਦੇ ਨਾਲ ਫਰੋਜ਼ੀ ਕਲਰ ਦਾ ਕੰਬੀਨੇਸ਼ਨ ਬਣਾਇਆ। ਇਹਦਾ ਵਰਕ, ਨੈਕਸਟ ਕਲਰ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ, ਇਹ ਫਰੋਜ਼ੀ ਦੇ ਨਾਲ ਬਲੂ ਦਾ ਕੰਬੀਨੇਸ਼ਨ ਹੈ। ਦੇਖੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਟਾਈ ਐਂਡ ਡਾਈ ਹੈ ਵੀ। ਦੇਖੋ, ਘੇਰੇ ਦਾ ਕੰਮ ਦੇਖੋ ਤੁਸੀਂ, ਕਿੱਡਾ ਸੋਹਣਾ, ਕਿੰਨਾ ਪਿਆਰਾ ਕੰਮ ਹੈ। ਇਹਦੇ ਉੱਪਰ ਬਹੁਤ ਹੀ ਪਿਆਰੀ ਬੂਟੀ ਪਾਈ ਹੈ ਆਪਾਂ ਨੇ। ਤੇ ਇਹ ਰਹੀਆਂ ਆਪਣੀਆਂ ਸਲੀਵਸ। ਸਲੀਵ ਦੇ ਉੱਪਰ ਵੀ ਦੇਖੋ ਕਿੱਡਾ ਸੋਹਣਾ ਕੰਮ ਹੋਇਆ। ਤੇ ਇਹਦੇ ਨਾਲ ਆਪਾਂ ਨੇ ਬਲੂ ਕਲਰ ਦੀ ਬਾਟਮ ਰੈਡੀ ਕੀਤੀ ਹੈ ਤੇ ਬਹੁਤ ਹੀ ਸਪੈਸ਼ਲ, ਬਹੁਤ ਹੀ ਸੋਹਣਾ। ਇਹਨੂੰ ਆਪਾਂ ਨੇ ਮੋਤੀ ਵਾਲੀ ਲੈਸ ਲਗਾਈ ਹੈ। ਇਹਦੇ 'ਚ ਨਾ ਅਸਲ 'ਚ ਵਰਕ ਬਹੁਤ ਪਿਆਰਾ ਹੋਇਆ ਸੀ, ਇਹਦੇ 'ਚ ਸਿੱਪੀ ਮੋਤੀ ਬਹੁਤ ਸੋਹਣੇ ਲੱਗ ਰਹੇ ਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈ ਜਾਂਦਾ, ਦੁਪੱਟੇ ਨੂੰ ਸੋਹਣੇ ਤਰੀਕੇ ਨਾਲ ਤਿਆਰ ਕਰਦੇ ਹਾਂ। ਦੇਖੋ, ਡਬਲ ਲੈਸ ਲਗਾਈ ਹੈ ਅਸਲ 'ਚ ਇਹਨੂੰ।
ਕਿਉਂਕਿ ਚੁੰਨੀਆਂ, ਦੁਪੱਟੇ ਇਹ ਨਾ ਸਾਡੀ ਸਰਦਾਰੀ, ਸਾਡੇ ਪੰਜਾਬ ਦੀ ਪਛਾਣ ਦਾ ਬਹੁਤ ਖਾਸ ਅੰਗ ਨੇ, ਹਨਾ। ਪਤਾ ਨਹੀਂ ਅੱਜ ਕੱਲ੍ਹ ਤਾਂ ਸਿਰ ਤੇ ਚੁੰਨੀਆਂ ਲੈਣ ਦਾ ਟ੍ਰੈਂਡ ਘਟਦਾ ਜਾ ਰਿਹਾ, ਪਰ ਫਿਰ ਵੀ ਸੂਟ ਜਿਹੜੀ ਸਾਡੇ ਘਰ 'ਚ ਅਗਰ ਕੋਈ ਟ੍ਰੈਡੀਸ਼ਨਲ ਡੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਭਾਵੇਂ ਉਹ ਦੁਸ਼ਹਿਰਾ, ਭਾਵੇਂ ਦੀਵਾਲੀ ਹੈ, ਭਾਵੇਂ ਵਿਸਾਖੀ ਹੈ ਜਾਂ ਕੋਈ ਵੀ ਹੋਰ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜੋ ਵੀ ਤੁਸੀਂ ਸੈਲੀਬ੍ਰੇਟ ਕਰਦੇ ਹੋ, ਉਹਦੇ 'ਚ ਸੂਟ ਪਾਏ ਜੱਚਦੇ ਨੇ। ਅਸੀਂ ਗੁਰਦੁਆਰਾ ਸਾਹਿਬ ਜਾਣਾ ਤਾਂ ਵੀ ਸਾਨੂੰ ਸੂਟ ਚਾਹੀਦੇ ਨੇ, ਤੇ ਜਦੋਂ ਅਸੀਂ ਕਿਸੇ ਫੈਮਿਲੀ 'ਚ ਜਾਣਾ, ਗੈਟ ਟੂਗੇਦਰ ਤੇ ਜਾਣਾ, ਫਿਰ ਵੀ ਸੂਟ। ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੇ ਵਿੱਚ ਡਰੈਸਸ ਦਾ ਟ੍ਰੈਂਡ ਤਾਂ ਚੱਲ ਪਿਆ, ਪਰ ਜਿਹੜੀ ਗੱਲਬਾਤ ਤੁਹਾਡੀ ਸਰਦਾਰੀ ਜਿਹੜੀ ਤੁਹਾਡੇ ਸੂਟਾਂ ਦੇ ਨਾਲ ਹੈ ਨਾ, ਜਿਹੜੀ ਤੁਹਾਡੀ ਬਿਊਟੀ ਹੈ, ਜਿਹੜੀ ਤੁਹਾਡੀ ਸ਼ਖਸੀਅਤ ਨੂੰ ਹੋਰ ਨਿਖਾਰਦੀ ਹੈ, ਉਹ ਸੂਟ ਹੀ ਨੇ। ਉਹ ਤੁਹਾਡੇ ਸੂਟ ਨਾਲ ਤਿਆਰ ਕੀਤੀ ਸੋਹਣੀ ਜਿਹੀ ਚੁੰਨੀ ਹੈ ਜਿਹੜੀ ਤੁਹਾਡੀ ਪਰਸਨੈਲਿਟੀ ਨੂੰ ਤੇ ਤੁਹਾਡੀ ਖੂਬਸੂਰਤੀ ਨੂੰ ਹੋਰ ਨਿਖਾਰਦੀ ਹੈ, ਹੋਰ ਸੋਹਣਾ ਬਣਾਉਂਦੀ ਹੈ ਤੁਹਾਨੂੰ। ਤੇ ਇਸ ਲਈ ਅਸੀਂ ਸੂਟ ਦੇ ਨਾਲ ਨਾਲ ਚੁੰਨੀਆਂ ਵੀ ਬਹੁਤ ਖਾਸ ਤਰੀਕੇ ਨਾਲ, ਬਹੁਤ ਪਿਆਰ ਨਾਲ ਤਿਆਰ ਕਰਦੇ ਹਾਂ। ਅਗਰ ਤੁਸੀਂ ਵੀ ਸਾਡੇ ਤੋਂ ਸੂਟ ਬਣਵਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਵੀ ਅਸੀਂ ਬਹੁਤ ਪਿਆਰੇ ਸੂਟ ਤਿਆਰ ਕਰਕੇ ਦੇਵਾਂਗੇ ਤੇ ਨਾਲ ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ ਚੁੰਨੀਆਂ ਤਿਆਰ ਕਰਕੇ ਦਵਾਂਗੇ। ਅਗਰ ਮੇਰੇ ਕੋਲ ਕੋਈ ਬੁਟੀਕ ਤੇ ਆ ਕੇ ਕਸਟਮਰ ਆ ਕੇ ਵਿਜ਼ਿਟ ਕਰਦਾ ਤੇ ਉਹ ਵੀ ਮੈਨੂੰ ਇਹੀ ਸ਼ਬਦ ਬੋਲਦਾ, ਤੇ ਜਾਂ ਕਿਸੇ ਨੂੰ ਬਾਹਰ ਅਸੀਂ ਆਨਲਾਈਨ ਵੀ ਆਰਡਰ ਬੁੱਕ ਹੁੰਦੇ ਆ ਤਾਂ ਅਸੀਂ ਸੂਟ ਬਣਾ ਕੇ ਭੇਜਦੇ ਆ, ਤਾਂ ਉਹਨਾਂ ਦਾ ਵੀ ਵਰਡ ਆਪਣੇ ਹਰੇਕ ਬੰਦੇ ਦੇ ਅਲੱਗ-ਅਲੱਗ ਹੁੰਦੇ ਨੇ, ਪਰ ਉਹਦੇ ਵਿੱਚ ਭਾਵ ਇਹੀ ਹੁੰਦੇ ਨੇ ਕਿ ਤੁਸੀਂ ਸੂਟ ਬਹੁਤ ਸੋਹਣੇ ਬਣਾਉਂਦੇ ਹੋ, ਬਹੁਤ ਪਿਆਰ ਨਾਲ ਬਣਾਉਂਦੇ ਹੋ, ਚੁੰਨੀਆਂ ਬਹੁਤ ਸੋਹਣੀਆਂ ਨੇ, ਤੁਹਾਡਾ ਵਰਕ ਬਹੁਤ ਸੋਹਣਾ, ਤੁਸੀਂ ਕੱਪੜਾ ਬੜਾ ਸਪੈਸ਼ਲ ਯੂਜ਼ ਕਰਦੇ ਹੋ। ਕਿਉਂਕਿ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਸਪੈਸ਼ਲ ਹੋ, ਬਹੁਤ ਖਾਸ ਹੋ। ਤੇ ਇਸ ਲਈ ਅਸੀਂ ਤੁਹਾਡਾ ਭਾਵੇਂ ਇੱਕ ਸੂਟ ਹੈ ਤੇ ਭਾਵੇਂ 10 ਸੂਟ ਨੇ, ਅਸੀਂ ਹਰ ਇੱਕ ਸੂਟ ਨੂੰ ਬਹੁਤ ਹੀ ਰੀਝ ਤੇ ਬਹੁਤ ਹੀ ਪਿਆਰ ਨਾਲ ਬਣਾਉਂਦੇ ਹਾਂ, ਕਿਉਂਕਿ ਸੂਟਾਂ ਦੇ ਵਿੱਚ ਸਾਡੀਆਂ ਰੀਝਾਂ ਤੇ ਨੀਝਾਂ ਹੁੰਦੀਆਂ ਨੇ। ਇਸ ਲਈ ਇਹਨਾਂ ਨੂੰ ਮੈਂ ਇਸ ਤਰੀਕੇ ਨਾਲ ਤਿਆਰ ਕਰਦੀ ਹਾਂ ਹਰੇਕ ਸੂਟ ਨੂੰ ਕਿ ਮੈਂ ਹੀ ਪਾਉਣਾ। ਮਿਲਦੇ ਹਾਂ ਅਗਲੀ ਵੀਡੀਓ ਤੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਵੀ ਇਹ ਸੋਹਣੇ ਸੋਹਣੇ ਸੂਟ ਪਹੁੰਚ ਸਕਣ। ਇਸ ਵੈਡਿੰਗ ਸੀਜ਼ਨ ਦੇ ਵਿੱਚ, ਇਸ ਫੈਸਟੀਵਲ ਸੀਜ਼ਨ ਦੇ ਵਿੱਚ ਤੁਸੀਂ ਵੀ ਕਿਤੇ ਰਹਿ ਨਾ ਜਾਇਓ Kaur Boutique ਤੋਂ ਤਿਆਰ ਕਰਵਾਏ ਹੋਏ ਸੂਟਾਂ ਤੋਂ ਬਿਨਾਂ। Thank you.